ਕੋਈ ਮੁਗਲ ਨਾ ਹੋਆ ਅੰਧਾ, ਕਿਨੇ ਨਾ ਪਰਚਾ ਲਾਇਆ। ਕੀ ਹੈ ਗੁਰੂ ਨਾਨਕ ਪਾਤਸ਼ਾਹ ਵੱਲੋਂ ਉਚਾਰੀ ਇਸ ਤੁਕ ਦਾ ਇਤਿਹਾਸ? ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਦੌਲਤ ਖਾਂ ਲੋਧੀ ਦੇ ਘਰ ਚਾਰ ਪੁੱਤਰ ਪੈਦਾ ਹੋਏ। ਸਮਾਂ ਪਾ ਕੇ ਚਾਰੇ ਪੁੱਤਰ ਇਬਰਾਹਿਮ ਲੋਧੀ ਦੇ ਦਰਬਾਰ ਅੰਦਰ ਨੌਕਰੀ ਕਰਨ ਲੱਗੇ। ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਚਾਰੇ ਪੁੱਤਰ ਬਾਣੀ ਨਾਲ ਜੁੜੇ ਹੋਏ ਸਨ ਤੇ ਆਪਣੀ ਨੌਕਰੀ ਇਮਾਨਦਾਰੀ ਨਾਲ ਕਰਦੇ ਸਨ। ਇਹ ਸਭ ਇਬਰਾਹਿਮ ਲੋਧੀ ਜਰ ਨਾ ਸਕਿਆ ਤੇ ਚਾਰੇ ਪੁੱਤਰਾਂ ਨੂੰ ਕਤਲ ਕਰਨ ਦਾ ਹੁਕਮ ਦਿੱਤਾ। ਪੁੱਤਰਾਂ ਨੇ ਆਪਣੀ ਸਾਰੀ ਵਿਅਥਾ ਚਿੱਠੀ ਰਾਹੀਂ ਆਪਣੇ ਪਿਤਾ ਦੌਲਤ ਖਾਂ ਲੋਧੀ ਨੂੰ ਲਿਖ ਕੇ ਬਿਆਨ ਕੀਤੀ। ਚਿੱਠੀ ਪੜ੍ਹ ਕੇ ਪਿਤਾ ਦੌਲਤ ਖਾਂ ਲੋਧੀ ਬਹੁਤ ਹੀ ਅਚੰਭੇ 'ਚ ਆਇਆ ਤੇ ਸ਼ਰਨ ਦੀ ਭਾਲ 'ਚ ਗੁਰੂ ਨਾਨਕ ਪਾਤਸ਼ਾਹ ਕੋਲ ਰੋੜੀ ਸਾਹਿਬ ਦੇ ਸਥਾਨ ਤੇ ਪੁੱਜਾ। ਦੌਲਤ ਖਾਂ ਲੋਧੀ ਨੇ ਕਿਹਾ, ਮਹਾਰਾਜ, ਤੁਸੀਂ ਇਸ ਇਸ ਰਾਜ ਨੂੰ ਨਾਸ਼ ਹੀ ਕਰ ਦੇਵੋ। ਮਹਾਰਾਜ ਨੇ ਦੌਲਤ ਖਾਂ ਲੋਧੀ ਨੂੰ ਕਿਹਾ, ਤੂੰ ਜਾ ਕੇ ਬਾਬਰ ਨੂੰ ਸੱਦ ਕੇ ਲਿਆ ਤੇ ਮੇਰਾ ਆਸ਼ੀਰਵਾਦ ਤੁਹਾਡੇ ਨਾਲ ਹੈ, ਤੁਹਾਡੀ ਜਿੱਤ ਹੋਵੇਗੀ। ਦੌਲਤ ਖਾਂ ਲੋਧੀ ਬਾਬਰ ਕੋਲ ਗਿਆ ਤੇ ਉਸ ਨੂੰ ਕਿਹਾ ਕਿ ਤੂੰ ਚੱਲ ਕੇ ਹਿੰਦੁਸਤਾਨ ਤੇ ਆਪਣਾ ਰਾਜ ਕਾਇਮ ਕਰ। ਬਾਬਰ ਲੋਧੀਆਂ ਤੋਂ ਬਹੁਤ ਡਰਦਾ ਸੀ ਤੇ ਕਹਿਣ ਲੱਗਾ, ਉਹਨਾਂ ਕੋਲ ਕਾਲਾ ਜਾਦੂ ਹੈ ਤੇ ਉਹ ਮੇਰੀ ਫੌਜ ਨੂੰ ਅੰਨ੍ਹਾ ਕਰ ਦੇਣਗੇ। ਪਰ ਦੌਲਤ ਖਾਂ ਲੋਧੀ ਨੇ ਕਿਹਾ ਕਿ ਮੇਰਾ ਪੀਰ ਨਾਨਕ ਦਾ ਹੁਕਮ ਹੈ ਕਿ ਸਾਡੀ ਜਿੱਤ ਹੀ ਹੋਵੇਗੀ। ਬਾਬਰ ਚੜ੍ਹ ਕੇ ਹਿੰਦੁਸਤਾਨ ਤੇ ਆਇਆ ਤੇ ਉਸ ਦੀ ਜਿੱਤ ਗੁਰੂ ਨਾਨਕ ਪਾਤਸ਼ਾਹ ਦੇ ਆਸ਼ੀਰਵਾਦ ਨਾਲ ਹੋਈ ਤੇ ਮੁਗਲਾਂ ਦਾ ਰਾਜ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਹਿੰਦੁਸਤਾਨ ਤੇ ਹੋਇਆ।